ਭਾਈ ਸਾਡੇ ਪਿੰਡ ਇੱਕ ਬੋਦੀ ਛੜਾ ਹੈ। ਮੈਂ ਬੋਦੀ ਛੜੇ ਨੂੰ ਪੁੱਛਿਆ, ਮੈਂ ਕਿਹਾ ਬਾਬਾ ਵੀ ਤੂੰ ਮੈਨੂੰ ਐ ਦੱਸ ਵੀ ਤੂੰ ਵਿਆਹ ਕਿਉਂ ਨਹੀਂ ਕਰਾਇਆ? ਬੋਦੀ ਕਹਿੰਦਾ ਪੁੱਤ ਤੈਨੂੰ ਮੈਂ ਕੀ ਦੱਸਾਂ ਮੈਂ ਵਿਆਹ ਕਿਉਂ ਨਹੀਂ ਕਰਾਇਆ। ਮੈਂ ਇੱਕ ਵਿਆਹ ਤੇ ਗਿਆ ਸੀ, ਉੱਥੇ ਤੈਨੂੰ ਪਤਾ ਹੀ ਹੈ ਮੈਨੂੰ ਪੈਗ ਲਾਉਣ ਦੀ ਆਦਤ ਹੈ, ਮੈਂ ਪੈਗ ਪੁੱਗ ਲਾ ਲਿਆ। ਮੂਹਰੇ ਜਨਾਨੀ ਖੜੀ ਸੀ, ਮੈਂ ਪਲੇਟ ਲੈ ਕੇ ਉੱਥੇ ਸਲਾਦ ਸਲੂਦ ਰੱਖੀ ਜਾਂਦਾ ਸੀ, ਚੌਲ ਚੂਲ ਪਾਈ ਜਾਂਦਾ ਸੀ। ਉਹ ਕਿਤੇ ਜਨਾਨੀ ਨਾਲ ਮਾੜੀ ਜਿਹੀ ਪਲੇਟ ਟੱਚ ਕਰ ਗਈ। ਜਨਾਨੀ ਨੇ ਮੇਰੇ ਕੰਨੀ ਦੇਖਿਆ ਵੀ ਨਹੀਂ, ਲੱਗੀ ਗਾਲਾਂ ਕੱਢਣ। ਕਹਿੰਦੀ ਕੁੱਤਿਆ ਤੂੰ ਅੱਜ ਫੇਰ ਦਾਰੂ ਡੱਫ ਲਈ ਹੋਣੀ, ਤੈਨੂੰ ਕਿਹਾ ਸੀ ਦਾਰੂ ਨਾ ਡੱਫ। ਮੈਂ ਆਖਿਆ ਵੀ ਯਾਰ ਇਹਨੂੰ ਕਿਵੇਂ ਪਤਾ ਲੱਗ ਗਿਆ ਵੀ ਮੈਂ ਦਾਰੂ ਪੀਤੀ ਆ। ਬੋਦੀ ਕਹਿੰਦਾ ਥੋੜੇ ਕੁ ਟਾਈਮ ਬਾਅਦ ਜਦੋਂ ਜਨਾਨੀ ਨੇ ਪਿੱਛੇ ਦੇਖਿਆ, ਉਹ ਕਹਿੰਦੀ ਸੌਰੀ ਜੀ ਤੁਸੀਂ ਸੀਗੇ, ਮੈਨੂੰ ਲੱਗਿਆ ਕਿਤੇ ਮੇਰੇ ਘਰ ਵਾਲਾ ਸੀ। ਬੋਦੀ ਕਹਿੰਦਾ ਬਸ ਆਹ ਕਹਾਣੀ ਮੇਰੇ ਨਾਲ ਹੋਈ। ਉਦੋਂ ਬਾਅਦ ਫਿਰ ਵਿਆਹ ਕਰਾਉਣ ਦਾ ਮੇਰਾ ਜੀਅ ਹੀ ਨਹੀਂ ਕੀਤਾ ਯਾਰ।